ਸਤਿ ਸ਼੍ਰੀ ਅਕਾਲ ਦੋਸਤੋ, ਇਸ ਬਲੌਗ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਪੰਜਾਬ ਦੀ ਇੱਕ ਬਹੁਤ ਹੀ ਸੋਹਣੀ ਲੁਕੀ ਹੋਈ Ultimate Location.
ਨਾਲੇ ਉਹ ਬਿਮਾਰੀ ਦਾ ਘਰ ਆ, ਨਾਲੇ ਉਹ ਬਿਮਾਰੀ ਦਾ ਘਰ ਆ, ਇਹਦੇ 'ਚ ਬਿਮਾਰੀ ਕੋਈ ਨਹੀਂ।
ਸਿੱਖ ਲੈ, ਕੰਮ ਵਧੀਆ ਚੱਲੂ।
ਹਾਂ,
ਇਹ ਚੀਜ਼ ਹੈ ਨਾ ਜਿਹੜੀ ਹੁਣ ਆਪਾਂ ਬਣਾਉਣੇ ਆ, ਜੇ ਆਪਾਂ ਥਾਲੀ 'ਚ ਫੁਲਕਾ ਖਾਈਏ ਉਹਦੇ ਗਰਮੈਸ਼ ਆ ਕੇ ਮੁੜਕ ਆ ਜਾਂਦੀ।
ਹਾਂ ਲੋ ਵੀ ਦੋਸਤੋ, ਆਪਾਂ ਖੜੇ ਹਾਂ ਦਸੂਹਾ, ਫਰੂਟ ਫਰਾਟ ਲੈ ਲਏ ਤੇ ਆਹ ਦੇਖ ਸਕਦੇ ਤੁਸੀਂ।
ਵਧੀਆ ਸਰ, ਵਧੀਆ ਜੀ, ਤੁਸੀਂ ਸੁਣਾਓ?
ਸੰਤਰੇ ਸੁੰਤਰੇ ਖਾ ਲਏ ਦੋਸਤੋ, ਭੁੱਖ ਭੱਖ ਲੱਗੀ ਸੀ।
ਹਾਂਜੀ ਹੈ ਤਾਂ ਬਿਜੀ।
ਬਾਂਸਲ ਦੇ ਬੜਾ ਬੁਰਾ ਹਾਲ ਸੀ। ਅਸੀਂ ਤਾਂ ਚੋਲਾ ਸਾਹਿਬ ਦੇ ਘਰੋਂ ਗਜਰੇਲਾ ਖਾ ਆਏ ਸੀ, ਬਾਂਸਲ ਰਹਿ ਗਿਆ।
ਤੁਸੀਂ ਆ ਗਏ।
ਲੋ ਵੀ ਦੋਸਤੋ, ਆਪਾਂ ਜਾ ਰਹੇ ਆਂਗੇ ਹਿਡਨ ਹਿੱਲ ਫਾਰਮ, ਜਿਹੜਾ ਕਿ ਹੁਸ਼ਿਆਰਪੁਰ ਦੀ ਇੱਕ ਬੈਸਟ ਲੋਕੇਸ਼ਨ ਆ। ਦੇਖ ਸਕਦੇ ਹੋ ਤੁਸੀਂ, ਪਾਣੀ ਵਾਲਾ ਰਸਤਾ ਆਪਾਂ ਕ੍ਰਾਸ ਕਰ ਰਹੇ ਹਾਂ। ਮੇਰੇ ਮੂਹਰੇ ਨੇ ਸਿੱਧੂ ਸਾਹਿਬ ਹਾਂਗਕਾਂਗ ਵਾਲੇ, ਅੱਗੇ ਸਫਰੀ ਸਾਹਿਬ, ਚੋਲਾ ਸਾਹਿਬ ਤੇ ਬਾਂਸਲ। ਤੇ ਕਿਆ ਬਾਤ ਆ ਲੋਕੇਸ਼ਨ ਦੋਸਤੋ।
ਅੱਜ 25 ਜਨਵਰੀ 2025 ਤੇ ਸਾਡਾ ਸ਼ੁਰੂ ਹੋ ਰਿਹਾ ਹੈ 6-7 ਦੋਸਤਾਂ ਦਾ ਵਨ ਡੇ ਟ੍ਰਿਪ, ਉਹੀ ਪੰਜਾਬ ਦੀ ਲੁਕਵੀਂ Ultimate Family Location। ਤੇ ਆਓ ਫਿਰ ਤੁਹਾਨੂੰ ਉੱਥੇ ਲੈ ਚੱਲਦੇ ਹਾਂ। ਯਾਰ ਨੇ ਬਠਿੰਡੇ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ, Traveler Sukhdeep Dhillon YouTube channel, Facebook page ਤੋਂ ਤੁਹਾਡਾ ਸਵਾਗਤ। ਤੇ ਆ ਉਹੀ ਸਥਾਨ ਤੇ ਉਹੀ ਬੰਦਾ ਗੈਵੀ ਚੌਹਾਨ ਤੇ ਉਹੀ ਉਹ ਚਾਹ ਵਾਲਾ ਬਾਬਾ ਆਪਣਾ, ਜਿਹਨੇ ਪਹਿਲਾਂ ਦੋ ਵਾਰੀ ਚਾਹ ਪਿਆਈ ਨਹੀਂ।
ਬਾਬਾ ਪੁੱਛ ਕੇ ਹਟਿਆ, ਕਹਿੰਦਾ ਤੇਰੇ ਨਾਲ ਦਾ ਨਹੀਂ ਆਇਆ। ਮੈਂ ਕਿਹਾ ਮਗਰ ਆਉਂਦਾ ਹੋਣਾ ਭੌਂਕਦਾ।
ਆਹੋ, ਲੰਡੇ ਨੂੰ ਖੁੰਡਾ 100 ਕੋਹ ਤੋਂ ਮਿਲਦਾ। ਤੇ ਹੋਰ ਬਾਬਾ ਕਾਇਮ ਆ ਫਿਰ? ਹੈਂ, ਤੈਨੂੰ ਕਰ ਦੇਣਾ ਮਸ਼ਹੂਰ ਪੂਰਾ ਹੈ। ਠੀਕ ਹੈ, ਪ੍ਰਮਾਤਮਾ ਕਰੇ ਤੇਰੀ ਵੱਡੀ ਸਾਰੀ ਦੁਕਾਨ ਬਣ ਜੇ। ਠੀਕ ਹੈ, ਤੇ ਫਿਰ ਅਸੀਂ ਉੱਥੇ ਆ ਕੇ ਭੰਗੜੇ ਭੁੰਗੜੇ ਪਾਈਏ। ਠੀਕ ਹੈ, ਠੀਕ ਹੈ। ਤੇ ਆ ਉਹੀ ਬੰਦਾ ਤੁਹਾਨੂੰ ਪਤਾ ਬਹਿਬਤੀ ਆ। ਤੇ ਇੱਥੋਂ ਆਪਾਂ ਇਕੱਠੇ ਹੁੰਨੇ ਆ ਕਿਸੇ ਵੀ ਟੂਰ ਤੇ ਜਾਣ ਤੋਂ ਪਹਿਲਾਂ। ਤੇ ਗੈਵੀ ਚੌਹਾਨ ਫਰੀਦਕੋਟ, ਮੈਨੂੰ ਤਾਂ ਤੁਸੀਂ ਜਾਣਦੇ ਹੋ, ਲੋੜ ਹੀ ਨਾ ਦੱਸਣ ਦੀ।
ਅੱਜ ਥੋੜਾ ਜਿਹਾ ਅਸੀਂ ਮਾਫੀ ਚਾਹੁੰਦੇ ਆ, ਕੁਆਲਿਟੀ ਜਿਹੜੀ ਹੈਗੀ ਆਡੀਓ ਦੀ ਵਧੀਆ ਨਹੀਂ ਆਉਣੀ ਕਿ ਬਾਈਕ ਦੇ ਮਾਈਕ ਗਵਾਚ ਗਏ ਬਾਈ ਦੇ। ਤੇ
ਸਿੱਧਾ ਕਹਿ ਦੇ, ਇਹਦੀ ਹਾਹ ਲੈ ਕੇ ਬਹਿ ਗਈ। ਉਹ ਫੁੱਲ ਜੇ ਮੰਗਦਾ ਸੀ, ਮੈਂ ਦਿੱਤੇ ਨਹੀਂ, ਬਸ ਫੁੱਲ ਹੀ ਹੁਣ ਕੱਲਾ ਫੁੱਲ ਹੀ ਰਹਿ ਗਿਆ ਮੇਰੇ ਕੋਲ। ਤੇ ਦੋਸਤੋ, ਇੱਥੋਂ ਆਪਾਂ ਹੁਣ ਚੱਲਾਂਗੇ। ਇਸ ਵਲੌਗ 'ਚ ਤੁਹਾਨੂੰ ਆਪਾਂ ਵਿਖਾਵਾਂਗੇ ਥਾਣਾ ਡੈਮ, ਜਿਹੜਾ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਇੱਕ ਬਹੁਤ ਹੀ ਸ਼ਾਨਦਾਰ ਲੋਕੇਸ਼ਨ ਆ। ਦੋਸਤੋ, ਅਸੀਂ ਬਾਹਰ ਨੂੰ ਭੱਜੇ ਫਿਰਦੇ ਹਾਂ, ਆਪਦੇ ਪੰਜਾਬ ਦੀਆਂ ਥਾਵਾਂ ਵੇਖਦੇ ਨਹੀਂ। ਆਏ ਵਲੌਗ ਦੇ ਵਿੱਚ ਤੁਹਾਨੂੰ ਸਾਰੀ ਲੋਕੇਸ਼ਨ ਆਪਾਂ ਜਿਹੜੀ ਹੁਸ਼ਿਆਰਪੁਰ ਜ਼ਿਲ੍ਹੇ ਦੀ ਥਾਣਾ ਡੈਮ ਵਿਖਾਵਾਂਗੇ। ਤੇ ਅੱਜ ਦੀਆਂ ਮਹਿਫਲਾਂ ਸਜਣਗੀਆਂ ਹਿਡਨ ਹਿੱਲ ਫਾਰਮ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਸਾਡੇ ਹੋਰ ਚਾਰ ਸਾਥੀ ਸਹਿਯੋਗੀ ਹੋਣਗੇ, ਤਰਸੇਮ ਸਫਰੀ, ਹਰਚਰਨ ਚੋਲਾ, ਜਿਹੜੇ ਹੁਣੇ ਹੁਣੇ ਕੰਨਿਆ ਕੁਮਾਰੀ, ਕੇਰਲਾ, ਇਧਰ ਨੂੰ ਜਿਹੜਾ ਹੈਗਾ ਸਾਰਾ ਟ੍ਰਿਪ ਕੱਢ ਕੇ ਕੱਲ੍ਹ ਹੀ ਵਾਪਸ ਆਏ ਸੀ, ਪਰਸੋਂ ਹੀ। ਤੇ ਹੁਣ ਅਸੀਂ ਉਹਨਾਂ ਨੂੰ ਨਾਲ ਖਿੱਚ ਲਿਆ ਤੇ ਉਹਨਾਂ ਦੀ ਇੱਕ ਕਿਤਾਬ ਭਾਰਤ ਦਾ ਇੱਕ ਪਾਸਾ ਉਹ ਵੀ ਲਿਖੀ ਹੋਈ ਹੈ ਜਿਹੜੀ ਬਹੁਤ ਨਾਲ ਹੋਣਗੇ ਉਹਨਾਂ ਦੇ ਤਰਸੇਮ ਸਫਰੀ, ਜਿਹੜੇ ਸੈਵਨ ਸਿਸਟਰ ਵੀ ਕਰਕੇ ਆਏ ਸੀ ਦੋਸਤੋ। ਤੇ ਨਾਲ ਸਾਡਾ ਇੱਕ ਬਹੁਤ ਹੀ ਪਿਆਰਾ ਸਾਥੀ ਭਾ ਦਾ ਬੰਦਾ ਆਪਣੇ ਬਾਂਸਲ, ਕੀ ਨਾ ਰਕੇਸ਼ ਬਾਂਸਲ, ਉਹ ਵੀ ਹੋਊਗਾ।
ਸਿੱਧੂ ਹਾਂਗਕਾਂਗ ਵਾਲਾ।
ਹਾਂ ਸੱਚ, ਸਿੱਧੂ ਬਾਈ ਮਲਕੀਤ, ਹਾਂ ਮਲਕੀਤ ਸਿੱਧੂ ਹਾਂਗਕਾਂਗ ਵਾਲਾ। ਇਹਦਾ ਜਦੋਂ ਜੀਜਾ ਕਰਦਾ ਹਾਂਗਕਾਂਗ ਤੋਂ ਟਿਕਟ ਲੈ ਕੇ ਇੱਥੇ ਆ ਜਾਂਦਾ, ਮੁੜ ਕੇ ਗੈਵੀ ਨੂੰ ਲਹੂ ਪੀਂਦਾ, ਮੈਨੂੰ ਰਾਈਡ ਲਵਾਓ, ਉਹ ਰਾਈਡ ਲਾਵਾਂਗੇ ਆਪਾਂ ਦੋਸਤੋ। ਤੇ ਬਾਕੀ ਸਾਰੀ ਗੱਲਬਾਤ ਆਪਾਂ ਸਫ਼ਰਾਂ ਦੇ ਅੱਗੇ ਕਰਾਂਗੇ, ਤੁਹਾਨੂੰ ਦਿਖਾਵਾਂਗੇ ਸਾਰੇ ਮੇਲੇ। ਤੇ ਅੱਜ ਜਿਹੜਾ ਹੈਗਾ ਸਭ ਤੋਂ ਵੱਡੀ ਇਹਦੀ ਪਲਾਨਿੰਗ ਕੀਤੀ ਹੋਈ ਆ, ਮੈਂ ਦੱਸ ਦਿਆਂ ਹੁਣ ਮੁੜ ਤਾਂ ਸਕਦਾ ਨਹੀਂ। ਤਰਸੇਮ ਨੂੰ ਚੋਲੇ ਨੂੰ ਲਵਾ ਕੇ ਦੋ ਪੈਗ ਤੇ ਗੈਵੀ ਨੂੰ ਕਢਾਉਣੀਆਂ ਗਾਲਾਂ। ਬਹੁਤ ਚਿਰ ਹੋ ਗਿਆ 15 ਤੈਨੂੰ ਗਾਲਾਂ ਮਿਲੀਆਂ ਐ ਪੂਰੇ
ਐਤਕੀ ਮੈਂ ਛਾਂਗੂਗਾ ਵੀ, ਐਤਕੀ ਮੈਂ ਛਾਂਗੂਗਾ।
ਨਹੀਂ ਨਹੀਂ, ਐਤਕੀ ਤੂੰ ਕੁਝ ਨਹੀਂ ਕਰ ਸਕਦਾ ਸੀ, ਉਹਦੇ ਲਈ ਹੈ।
ਐਤਕੀ ਮੈਂ ਛਾਂਗੂਗਾ ਫੜ ਕੇ ਸਾਰਿਆਂ ਨੂੰ।
ਠੀਕ ਹੈ ਦੋਸਤੋ, ਫਿਰ ਓਕੇ। ਤੇ ਆਹ ਦੇਖ ਲਓ ਪੰਜਾਬ ਦੀ ਪੁਰਾਣੀ ਵਿਰਾਸਤ ਦੋਸਤੋ, ਪੁਰਾਣੀ ਜਿਹੜੀ ਵਿਰਾਸਤ ਹੈ ਪੰਜਾਬ ਦੀ, ਟੋਕਰੇ ਟੋਕਰੀਆਂ ਦੇਖ ਲਓ ਹਨਾ, ਆਪਾਂ ਬਹੁਤ ਘੱਟ ਹੁਣ ਤਾਂ ਵੇਖਣੋਂ ਰਹਿ ਗਏ। ਆਹ ਦੇਖ ਲਓ, ਉਹ ਤੱਕ ਪਏ ਆ ਦੋਸਤੋ।
ਇਹ ਪਹਿਲਾਂ ਹਰ ਇੱਕ ਚੀਜ਼
ਨਾਲੇ ਉਹ ਬਿਮਾਰੀ ਦਾ ਘਰ ਆ, ਨਾਲੇ ਉਹ ਬਿਮਾਰੀ ਦਾ ਘਰ ਆ, ਇਹਦੇ 'ਚ ਬਿਮਾਰੀ ਕੋਈ।
ਦੋਸਤੋ ਆਪਾਂ ਪਹੁੰਚ ਗਏ ਜੀਰਾ। ਜੀਰੇ ਤੇ ਆਪਾਂ ਖੜੇ ਹੈਗੇ, ਇੱਧਰ ਦੁਕਾਨ ਹੈ ਸਵੀਟ ਗਿੱਲ ਹਾਊਸ ਹਰਚਰਨ ਚੋਲਾ ਜੀ ਦੀ, ਉਹਦੇ ਘਰੇ ਚੱਲੇ ਆ ਚਾਹ ਪੀਣ। ਚਾਹ ਧਰੀ ਬੈਠਾ, ਲੈਚੀਆਂ ਲੂਚੀਆਂ ਕੁੱਟ ਕੇ ਪਾਈ ਬੈਠਾ। ਹਜੇ ਆਪਣਾ ਸਿੱਧੂ ਜਿਹੜਾ ਹਾਂਗਕਾਂਗ ਵਾਲਾ ਉਹ ਆਇਆ ਨਹੀਂ ਹੈ, ਉਹਦੀ ਵੇਟ ਹੋ ਰਹੀ ਹੈ। ਨੇੜੇ ਵਾਲੇ ਜਿਹੜੇ ਹੈਗੇ ਲੇਟ ਪਹੁੰਚਦੇ ਆ ਤੇ ਦੂਰ ਵਾਲੇ ਆ ਗਏ। ਦੋਸਤੋ ਆਪਾਂ ਪਹੁੰਚ ਗਏ ਹਰਚਰਨ ਚੋਲੇ ਦੇ ਘਰ ਤੇ ਬਾਈਕ ਧੋਇਆ ਜਾ ਰਿਹਾ ਤੇ ਉਹ ਆਪਣੇ ਸਾਥੀ ਬਾਕੀ ਪਹੁੰਚ ਗਏ ਸਾਰੇ। ਹੋਰ ਨਵਾਂ ਰਾਈਡਰ ਆ ਗਿਆ, ਗੇਵੀ ਚੌਹਾਨ ਨੇ ਲੈ ਲਿਆ ਨਵਾਂ ਬਾਈਕ, ਛਾਲਾਂ ਛੁਲਾਂ ਲਵਾਉਂਦਾ ਉਹਨੇ ਪੂਰਾ।
ਪਾਪਾ ਮੁਝੇ KTM ਦਿਲਾ ਦੋ।
ਗਿੱਲ ਨਿਵਾਸ, ਗਿੱਲ ਨਿਵਾਸ ਤੇ ਪਹੁੰਚ ਗਏ ਆਪਾਂ ਭਰਾਵੋ। ਆਹ ਆਪਣਾ ਦੋਸਤ ਹਰਚਰਨ ਚੋਲਾ ਜਿਹਨੇ ਲਿਖੀ ਹੋਈ ਹੈ ਭਾਰਤ ਦਾ ਇੱਕ ਪਾਸਾ, ਇੱਕ ਕਿਤਾਬ ਆਪਣੇ ਸਫ਼ਰਾਂ ਤੇ ਲਿਖਤੀ ਸੀ ਸੈਵਨ ਸਿਸਟਰ ਟ੍ਰਿਪ ਤੋਂ ਬਾਅਦ। ਇਹ ਸਾਡੇ ਸਿੱਧੂ ਸਾਹਿਬ, ਚੌਹਾਨ ਸਾਹਿਬ ਤੇ ਸਫਰੀ ਸਾਹਿਬ। ਸਿੱਧੂ ਸਾਹਿਬ ਦਾ ਬੈਗ ਬੰਨ ਰਹੇ ਨੇ ਤੇ ਉਹ ਆਪਣੇ ਬਾਈਕ ਖੜੇ ਆ। ਤੇ ਹੁਣ ਆਪਾਂ ਇੱਥੋਂ ਚੱਲਾਂਗੇ ਚਾਹ ਪੀ ਕੇ ਲੈਚੀਆਂ ਵਾਲੀ। ਉਹ ਬਈ ਆ ਗਿਆ ਭਾਰਤ ਦਾ ਇੱਕ ਪਾਸਾ ਕਿਤਾਬ ਦਾ ਲੇਖਕ ਹਰਚਰਨ ਚੋਲਾ।
ਚੋਲਾ ਸਾਹਿਬ ਦੀ ਗ੍ਰੇਟ।
ਹਾਂ
ਚੋਲਾ ਸਾਹਿਬ ਦੀ ਗ੍ਰੇਟ।
ਮੈਂ ਕੰਨਿਆ ਕੁਮਾਰੀ ਆਉਣ ਤੋਂ ਬਾਅਦ ਪਹਿਲੀ ਵਾਰੀ ਮਿਲ ਰਿਹਾ ਨੂੰ।
ਅੱਛਾ, ਤੇ ਉਹ
ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ। ਇੰਨਾ ਜਾਨੀ ਕਿ ਨਾ ਖੂਨ ਸਾਲਾ ਡਬਲ ਹੋ ਜਾਂਦਾ ਜਦੋਂ ਸਾਡੇ ਬਾਈ ਨੇ ਸਿਰੇ ਲਾਤਾ, ਮੈਂ ਇੱਕ ਸਿਰੇ ਤੋਂ ਦੂਜੇ ਸਿਰੇ ਤੋਂ ਪਹੁੰਚਾਤਾ।
ਆਏ ਹਾਏ ਹਾਏ ਹਾਏ, ਠੀਕ ਹੈ, ਠੀਕ ਹੈ ਬਾਈ।
ਕੀ ਬਾਤ।
ਢਿੱਲੋਂ ਸਾਹਿਬ ਦੇ ਇੱਥੇ ਆਉਣ ਤੇ ਚੌਹਾਨ ਦੇ ਤੇ ਸਿੱਧੂ ਸਾਹਿਬ ਤਰਸੇਮ ਸਫਰੀ ਤੇ ਚਲੋ ਅਕਸਰ ਅਸੀਂ ਮਿਲਦੇ ਰਹਿੰਦੇ ਆ, ਬਹੁਤ ਸਵਾਗਤ ਆ।
ਅੱਛਾ, thank you.
ਬਹੁਤ ਖੁਸ਼ੀ ਵੀ ਹੋਈ ਹੈ ਤੁਹਾਡੇ ਆਉਣ ਤੇ।
ਵਾਹਿਗੁਰੂ।
ਢਿੱਲੋਂ ਸਾਹਿਬ ਪਹਿਲਾਂ ਆਏ ਹੋਏ ਆ, ਚੌਹਾਨ ਸਾਹਿਬ ਵੀ ਪਹਿਲਾਂ ਆਏ ਆ।
ਸੀ ਪਹਿਲਾਂ ਮਾਨ ਸਾਹਿਬ, ਆਪਣੇ ਗਰੁੱਪ ਚੋਂ ਚਲੇ ਗਏ, ਮਾਨ ਸਾਹਿਬ ਆਏ ਸੀ ਉਹਦੇ ਨਾਲ
ਸਿੱਧੂ ਸਾਹਿਬ ਤੇ ਢਿੱਲੋਂ ਸਾਹਿਬ ਪਹਿਲੀ ਵਾਰ ਇੱਥੇ। ਆਹ ਹਾਂ ਠੀਕ ਹੈ, ਹਰੀ ਕੇ ਗਏ।
ਪਹਿਲੀ ਵਾਰੀ
ਹਾਂ ਆਏ ਸੀ, ਹਾਂ ਆਏ ਸੀ, ਹਾਂ
ਪਹਿਲਾਂ ਤਾਂ ਇਹੀ ਆ।
ਸੇਵਾ ਦੇਖੀ
ਆਪੇ ਨਾਲ ਸਾਰੇ ਇਹਦੇ ਪਾਏ ਆ।
ਮੈਂ ਪਹਿਲੀ ਵਾਰ ਆਇਆ। ਸਿੱਧੂ ਪਹਿਲੀ ਵਾਰ ਆਇਆ।
ਠੀਕ ਹੈ ਬਾਈ।
ਚਲੋ ਆ ਜਾਓ।
ਹਾਂ, ਦੇਖ ਲੈ ਭਾਈ, ਪੂਰੀ ਇਨਕੁਆਇਰੀ ਕਰ ਰਿਹਾ ਹਰਚਰਨ ਚੋਲੇ ਕਾ ਡੌਗ। ਦੇਖ ਲੈ ਬਾਈ। ਹਾਂ ਬਈ, ਲੋ ਵੀ ਸੇਵਾ ਹੈਗੀ ਚੋਲਾ ਸਾਹਿਬ ਦੀ। ਗਜਰੇਲਾ ਦੀ ਡਿਮਾਂਡ ਕੀਤੀ ਸੀ, ਗਜਰੇਲਾ ਆ ਗਿਆ।
ਤੇ ਪਕੌੜੇ ਵੀ ਵਿਖਾ ਦੇ ਯਾਰ, ਮਗਰੋਂ ਤੁਹਾਡਾ ਕੀ ਪਤਾ ਮੁੱਕਰ
ਹਾਂ ਹਾਂ ਹਾਂ, ਬੱਲੇ ਬੱਲੇ ਬੱਲੇ। ਲੈ ਵੀ ਕਹਿੰਦਾ ਵੀਡੀਓ ਬਣਾ ਲਓ, ਕਿਤੇ ਬੰਦੇ ਖਾ ਕੇ ਮੁੱਕਰ ਜਾਣ। ਉਹ ਪਰੇ ਮੂੰਹ 'ਚ
ਨਾ ਯਾਰ,
ਸਾਰਿਆਂ ਨੂੰ ਪਹਿਲਾਂ ਐਡਾ ਕਾਲਾ ਹੋਇਆ।
ਐਡਾ ਨਹੀਂ, ਇੰਨਾ ਨਹੀਂ ਮੁੱਕਰਦਾ ਕਿ ਹੁਣ ਖਾ ਕੇ ਵੀ ਮੁੱਕਰਦੇ।
ਨਹੀਂ ਯਾਰ, ਐਡਾ ਬਾਹਲੀ ਗੱਡੀਆਂ ਥੋੜੇ ਕਰਕੇ ਧਰ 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 ਧਰ, ਤੂੰ ਆਪੇ ਧਰ। ਇਹਨਾਂ ਦਾ ਨੀ ਢਿੱਡ ਭਰਦਾ। ਸਿੱਧੂ ਓ ਲੋ ਵੀ ਗਿੱਲ ਨਿਵਾਸ ਹਰਚਰਨ ਚੋਲਾ ਜੀ, ਉਹਦੇ ਘਰ ਤੋਂ ਜਿਹੜੀ ਹੈਗੀ ਹੈ ਰਾਈਡ ਹੋ ਰਹੀ ਹੈ start. Thana dam, Hidden Hill Farm, ਤੇ ਆਹ ਹੈਗਾ ਚੋਲਾ ਸਾਹਿਬ ਦਾ ਘਰ ਤੇ ਇੱਥੋਂ ਆਪਾਂ ਹੁਣ ਰਾਈਡ ਸਟਾਰਟ ਕਰ ਰਹੇ ਹਾਂ। ਕੈਨਾਲ ਵਿਊ ਢਾਬਾ, ਤੇ ਇੱਥੇ ਸਾਡਾ ਇੱਕ ਹੋਰ ਸਾਥੀ ਸਾਡੇ ਨਾਲ ਐਡ ਹੋ ਚੁੱਕਾ ਹੈ। ਮਿਲਾਪੜੇ ਸੁਭਾਅ ਦਾ ਤੁਹਾਨੂੰ ਦੱਸਿਆ ਸੀਗਾ, ਉਹ ਰਕੇਸ਼ ਬਾਂਸਲ ਜੀ। ਆ ਬਾਂਸਲ ਜੀ ਸਾਡੇ ਨਾਲ ਇੱਥੇ ਹੋਰ ਐਡ ਹੋ ਚੁੱਕੇ, ਇੱਕ ਹੋਰ ਨਵੇਂ ਸਾਥੀ। ਤੇ ਹੁਣ ਪੂਰੇ ਆਪਾਂ ਹੋ ਗਏ ਬੰਦੇ 6। ਹਾਂ, 6 ਜਣੇ ਹੋ ਗਏ। ਤੇ ਸਮਾਨ ਸਮੂਨ ਤਾਂ ਲਿਆਂਦਾ ਜਿਹੜਾ ਤੁਹਾਨੂੰ ਕਿਹਾ ਸੀ ਪੂਰਾ? ਠੀਕ ਹੈ। ਤੇ ਹੁਣ ਆਪਾਂ ਭਰਾਵੋ ਇੱਥੋਂ ਚੱਲਾਂਗੇ ਅੱਗੇ ਨੂੰ, ਪਾਵਾਂਗੇ ਚਾਲੇ। ਸਾਡੇ ਦੋ ਬੰਦੇ ਪਿੱਛੇ ਤੇਲ ਤੂਲ ਪਵਾ ਰਹੇ ਆ। ਸੰਤਰੇ ਸੁੰਤਰੇ ਲੈ ਰਹੇ ਆ ਆਪਣੇ ਸਾਥੀ, ਉੱਥੇ ਥਾਣਾ ਡੈਮ ਚ ਕਰਨਗੇ ਇੰਜੋਏ। ਸੰਤਰੇ, ਫਰੂਟ ਫਰਾਟ ਸਾਰਾ। ਲੋ ਵੀ ਦੋਸਤੋ, ਆਪਾਂ ਖੜੇ ਹਾਂ ਦਸੂਹਾ, ਫਰੂਟ ਫਰਾਟ ਲੈ ਲਏ।
ਵਧੀਆ ਸਰ, ਵਧੀਆ ਜੀ, ਤੁਸੀਂ ਸੁਣਾਓ?
ਸੰਤਰੇ ਸੁੰਤਰੇ ਖਾ ਲਏ ਦੋਸਤੋ, ਭੁੱਖ ਭੱਖ ਲੱਗੀ ਸੀ।
ਹਾਂਜੀ, ਹੈ ਤਾਂ ਬਿਜੀ।
ਬਾਂਸਲ ਦੇ ਬੜਾ ਬੁਰਾ ਹਾਲ ਸੀ। ਲੋ ਜੀ, ਉੱਥੇ ਆਪਾਂ ਜਿੱਥੇ ਰਹਿਣਾ ਹਿਡਨ ਹਿੱਲ ਫਾਰਮ ਤੇ, ਉੱਥੇ ਆਪਾਂ ਖਾਣਾ ਪੀਣਾ ਆਪ ਹੀ ਤਿਆਰ ਕਰਨਾ ਹੈ। ਤੇ ਉਹਦੇ ਲਈ ਜਿਹੜਾ ਹੈਗਾ ਸਬਜ਼ੀ ਭਾਜੀ ਆਪਾਂ ਲੈ ਲਈ, ਸਫਰੀ ਸਾਹਿਬ ਲਈ ਜਾਂਦੇ ਆ। ਹਾਂ ਹਾਂ, ਸਬਜ਼ੀ ਸੁਬਜ਼ੀ, ਲਸਣ, ਮਸਾਲਾ ਮਸੂਲਾ ਪੂਰਾ ਚਿਕਨ ਵਾਲਾ ਤਿਆਰ ਹੈ, ਕਰੀ ਜਾਂਦੇ ਆ।
ਦੋਸਤੋ, ਆਪਾਂ ਜਿਹੜੀ ਆਪਣੀ ਅੱਜ ਦੀ ਲੋਕੇਸ਼ਨ ਹੈ ਉਹ ਹੈਗੀ ਹੈ ਥਾਣਾ ਡੈਮ। ਅੱਜ ਦਾ ਟਾਰਗੇਟ ਉਸ ਤੋਂ ਤਕਰੀਬਨ 25-30 ਕਿਲੋਮੀਟਰ ਪਹਿਲਾਂ ਆਪਾਂ ਬੈਠੇ ਹਾਂ। ਇੱਥੇ ਰੰਗ ਮੇਲੇ ਲੱਗੇ ਹੋਏ ਆ, ਰੋਟੀਆਂ ਰਾਟੀਆਂ ਦਾ ਪਰੌਂਠੇ ਪਰੌਂਠੇ ਘਰੋਂ ਲਿਆਂਦੇ ਸੀ, ਉਹ ਖਾ ਰਹੇ ਨੇ ਆਪਣੇ ਦੋਸਤ ਮਿੱਤਰ ਸਾਰੇ। ਆਹ ਦੇਖ ਸਕਦੇ ਹੋ
ਬੁੜੀ ਦੋ ਸੱਟ
ਪਰੌਂਠੇ, ਰੋਟੀਆਂ, ਭਾਂਤ ਭਾਂਤ ਦੇ ਮਿਰਚਾਂ।
ਜਿਹੜੀ ਵੱਡੀ ਉਹ ਬਹਿ ਜਾਓ, ਨਹੀਂ ਦੀਦੀ ਤੁਸੀਂ ਬਹਿ ਜਾਓ, ਕਰਨ ਲੱਗੇ ਇੱਕ ਉਹ ਗੱਲ ਵੀ ਤੈਨੂੰ ਛੋਟਾ ਕਹਿਣ ਦੀ ਦੇ।
ਤੇ ਉਧਰੋਂ ਉਹ ਬੱਲੇ ਬੱਲੇ। ਇਧਰੋਂ ਬਾਂਸਲ ਸਾਹਿਬ ਗੱਲਾਂ 'ਚ ਮਸਤ ਨੇ।
ਮੈਂ ਕਦੋਂ ਛੋਟਾ ਗਿਆ?
ਮੈਂ ਕਿਹਾ ਮੈਂ ਤਾਂ ਵੱਡਾ ਬਾਹਰ ਬੰਦਾ ਵੱਡੇ ਹੋਣ ਦੀ ਵੀ ਵਡਿਆਈ ਮਾਰਦਾ।
ਪੂਰੀ ਘੈਂਟ ਗੱਲਬਾਤ ਹੈ। ਆ ਜਾਓ ਫਿਰ ਤੁਹਾਨੂੰ ਘੁਮਾ ਕੇ ਦਿਖਾ ਦਈਏ ਸਾਰਾ ਹਰੇ ਪਾਸੇ। ਇਹ ਆ ਦੋਸਤੋ ਪੰਜਾਬ ਦੀ ਮੌਜ, ਪੰਜਾਬ ਦੀ ਹਰਿਆਲੀ ਤੇ ਸਾਰੇ ਬਾਈਕਰ। ਤੇ ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਲਹਿਰਾਉਂਦੀਆਂ ਫਸਲਾਂ। ਖਾਣਾ ਪੀਣਾ ਦੋਸਤੋ ਖਾ ਲਿਆ ਆਪਾਂ, ਖੇਤਾਂ ਦਾ ਸੋਹਣਾ ਮਾਹੌਲ ਹੈ। ਤੇ ਜਿਹੜਾ ਪਰੌਂਠੇ ਲਿਆਏ ਸੀ ਗੈਬੀ ਚੌਹਾਨ, ਸਿੱਧੂ ਸਾਹਿਬ ਤੇ ਸਫਰੀ ਜੀ, ਜਿਹੜੇ ਪਰੌਂਠੇ ਲੈ ਕੇ ਆਏ ਸੀਗੇ, ਸਾਡੀਆਂ ਭਰਜਾਈਆਂ ਚੰਗੀਆਂ ਜਿਨ੍ਹਾਂ ਨੇ ਪਰੌਂਠੇ ਬਣਾ ਕੇ ਦੇਤੇ ਤੇ ਨਜ਼ਾਰੇ ਆ ਗਏ।
ਸਾਡੀ ਇੱਕ ਭਰਜਾਈ ਨਿਕੰਮੀ ਹੈ ਜਿਹਨੇ ਇੱਕ ਵੀ ਨਹੀਂ ਬਣਾ ਕੇ ਦਿੱਤਾ।
ਇੱਧਰ ਹੈਗਾ ਥਾਣਾ ਡੈਮ, ਇੱਧਰ ਨੂੰ ਆਪਾਂ ਜਾਵਾਂਗੇ ਅੱਗੇ। ਤੇ ਰੋਟੀ ਪਾਣੀ ਖਾ ਲਿਆ ਤੇ ਸਾਰਿਆਂ ਨੇ ਘੋੜੇ ਕਰ ਲਏ ਸਟਾਰਟ ਤੇ ਨਿਕਲਦੇ ਹੁਣ ਬਈ। ਚੱਲ ਬਈ ਸਫਰੀ ਸਾਹਿਬ। ਲੋ ਵੀ ਦੋਸਤੋ, ਆਪਣੇ ਕੋਲ 2 ਕਿਲੋਮੀਟਰ ਅੱਗੇ ਰਹਿ ਗਿਆ ਥਾਣਾ ਡੈਮ ਤੇ ਹਿਡਨ ਹਿੱਲ ਫਾਰਮ। ਇਸ ਤੋਂ 2 ਕਿਲੋਮੀਟਰ ਅੱਗੇ ਉਹ ਲੋਕੇਸ਼ਨ, ਉਹ ਸਾਡਾ ਟਾਰਗੇਟ ਜਿਹੜਾ ਸੀਗਾ ਅੱਜ ਦਾ, ਉਹ ਇੱਥੋਂ 2 ਕਿਲੋਮੀਟਰ ਅੱਗੇ ਰਹਿ ਗਿਆ। ਰਸਤਾ ਬਹੁਤ ਬਿਊਟੀਫੁਲ ਆ, ਪੰਜਾਬ ਦਾ ਏਰੀਆ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਥਾਣਾ ਡੈਮ, ਜਿੱਥੇ ਫੋਰੈਸਟ ਡਿਪਾਰਟਮੈਂਟ ਵੱਲੋਂ ਉਹ ਬਣਾਈਆਂ ਗਈਆਂ ਨੇ ਹੱਟ। ਇੱਧਰ ਦੇਖੋ ਸਾਰੇ ਭਾਈ ਹਾਏ ਬਾਏ ਕਰ ਰਹੇ ਨੇ। ਤੇ ਆਹ ਆਪਣਾ ਰਸਤਾ ਚੱਲਿਆ ਥਾਣਾ ਡੈਮ ਵੱਲ ਨੂੰ, ਬਹੁਤ ਨੇੜੇ ਲੋਕੇਸ਼ਨ ਹੈਗੀ ਆ। ਸੋਚਿਆ ਵੀ ਤੁਹਾਨੂੰ ਵੀ ਆਪਾਂ ਇਸ ਰਸਤੇ ਦਾ ਵਿਊ, ਇਸ ਰਸਤੇ ਦੇ ਨਜ਼ਾਰੇ ਵਿਖਾ ਦਈਏ, ਕਿਉਂਕਿ ਇਹ ਮੇਰਾ ਸੋਹਣਾ ਪੰਜਾਬ, ਹੁਸ਼ਿਆਰਪੁਰ ਏਰੀਆ, ਥਾਣਾ ਡੈਮ, ਹੁਸ਼ਿਆਰਪੁਰ ਦੀ ਲੋਕੇਸ਼ਨ। ਕਿਆ ਬਾਤਾਂ ਨੇ ਦੋਸਤੋ, ਆਏ ਹਾਏ ਹਾਏ, ਬਹੁਤ ਸੋਹਣਾ ਵਿਊ।
In 800 feet.
ਬਹੁਤ ਹੀ ਪਿਆਰਾ ਰਸਤਾ ਹਿਡਨ ਹਿੱਲ ਲੋਕੇਸ਼ਨ ਵੱਲ ਨੂੰ ਜਾਂਦਾ ਹੋਇਆ। ਰਸਤੇ ਵਿੱਚ ਪਾਣੀ ਭਰਿਆ ਹੋਇਆ, ਫੁੱਲ ਐਡਵੈਂਚਰ ਹੈ। ਜਿਸ ਤਰ੍ਹਾਂ ਕੂਕਾਨੇਰ ਦੇ ਜੰਗਲਾਂ ਦਾ ਜਿਹੜਾ ਰਸਤਾ ਹੈ 7-8 ਕਿਲੋਮੀਟਰ, ਉਸੇ ਤਰ੍ਹਾਂ ਹੀ ਇਹ ਰਸਤਾ ਵੀ ਕਿਲੋ 2 ਕਿਲੋਮੀਟਰ ਇਸੇ ਤਰ੍ਹਾਂ ਪਾਣੀ ਨਾਲ ਭਰਿਆ ਹੋਇਆ ਤੇ ਫੁੱਲ ਐਡਵੈਂਚਰ ਹੈ। ਪਰ ਇਹਦੇ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ। ਤੁਹਾਡਾ ਕਾਰ, ਤੁਹਾਡੀ ਬਾਈਕ, ਤੁਹਾਡੀ ਹਰ ਇੱਕ ਵਹੀਕਲ ਬੜੇ ਹੀ ਸੌਖੇ ਤਰੀਕੇ ਨਾਲ ਟਾਰਗੇਟ ਤੇ ਪਹੁੰਚ ਜਾਵੇਗਾ। ਕਿਸੇ ਕਿਸਮ ਦੀ ਕੋਈ ਟੈਨਸ਼ਨ ਨਹੀਂ ਲੈਣੀ, ਬਿਨਾਂ ਕਿਸੇ ਟੈਨਸ਼ਨ ਤੋਂ ਬਸ ਤੁਸੀਂ ਕਰਨਾ ਹੈ ਫੁੱਲ ਐਡਵੈਂਚਰ, ਇਸ ਰਸਤੇ ਦਾ ਫੁੱਲ ਆਨੰਦ ਲੈਣਾ ਦੋਸਤੋ। ਜਦੋਂ ਤੁਸੀਂ ਲੋਕੇਸ਼ਨ ਤੇ ਪਹੁੰਚੋਗੇ ਤਾਂ ਤੁਹਾਡੀ ਥਕਾਨ ਪਲਾਂ ਵਿੱਚ ਛੂ ਮੰਤਰ ਹੋ ਜਾਵੇਗੀ। ਬਹੁਤ ਹੀ ਪਿਆਰੀ ਲੋਕੇਸ਼ਨ, ਫੈਮਿਲੀ ਲੋਕੇਸ਼ਨ।
ਆ ਬੱਲੇ ਗਏ ਸਿੱਧੂ ਸਾਹਿਬ, ਆ ਬੱਲੇ।
ਰਸਤੇ ਦਾ ਪੂਰਾ ਆਨੰਦ ਲੈਂਦੇ ਹੋਏ ਬਾਈਕਰ, ਕਿਆ ਬਾਤਾਂ ਨੇ, ਬਹੁਤ ਹੀ ਅਲਟੀਮੇਟ ਰਸਤਾ ਹੈ।
ਇੱਕ ਬੈਸਟ ਲੋਕੇਸ਼ਨ ਆ, ਦੇਖ ਸਕਦੇ ਹੋ ਤੁਸੀਂ, ਪਾਣੀ ਵਾਲਾ ਰਸਤਾ ਆਪਾਂ ਕ੍ਰਾਸ ਕਰ ਰਹੇ ਹਾਂ। ਮੇਰੇ ਮੂਹਰੇ ਨੇ ਸਿੱਧੂ ਸਾਹਿਬ ਹਾਂਗਕਾਂਗ ਵਾਲੇ, ਅੱਗੇ ਸਫਰੀ ਸਾਹਿਬ, ਚੋਲਾ ਸਾਹਿਬ ਤੇ ਬਾਂਸਲ। ਓ ਬਾਈ, ਆਪਾਂ ਪਹੁੰਚ ਗਏ ਹਿਡਨ ਹਿੱਲ ਫਾਰਮ ਤੇ ਹਿਡਨ ਹਿੱਲ ਫਾਰਮ ਦੇ ਉੱਤੇ ਚੱਕਰਾਂ 'ਚ ਪਏ ਹੋਏ ਸਾਡੇ ਬਾਈਕਰ ਸਾਹਿਬ। ਸਫ਼ਰ ਘੱਟ ਹੋਇਆ ਸੀ ਅਜੇ, ਇਹ ਇੱਥੇ ਚੱਕਰਾਂ 'ਚ ਪਏ ਗਏ, ਕਿਲੋਮੀਟਰ ਪੂਰੇ ਕਰਨੇ ਆ। ਵਾਹ ਜੀ ਵਾਹ। ਤੇ ਆਹ ਹੈਗਾ ਆਪਣਾ ਹਿਡਨ ਹਿੱਲ ਫਾਰਮ। ਵਾਹ ਵਾਹ। ਦੋਸਤੋ, ਆਪਾਂ ਹਿਡਨ ਹਿੱਲ ਫਾਰਮ ਹੁਸ਼ਿਆਰਪੁਰ ਦੇ ਵਿੱਚ ਪਹੁੰਚ ਗਏ। ਸੂਰਜ ਛਿਪ ਗਿਆ, ਉਹ ਤੁਹਾਨੂੰ ਫੇਰ ਦਿਖਾਵਾਂਗੇ। ਤੇ ਇਹ ਹੈਗੇ ਆ ਸਾਈਂ ਜੀ, ਬੱਲੇ ਬੱਲੇ ਹੋ ਗਈ ਹੈ। ਤੇ ਆਹ ਮੋਟਰਸਾਈਕਲ ਅੰਦਰ ਲੱਗ ਜਾਣਗੇ ਨਾ ਆਪਣੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Traveler Sukhdeepdhillon, YouTube, Facebook ਤੇ Instagram same ID। ਤੇ ਅੱਜ ਆਪਾਂ ਤੁਹਾਨੂੰ ਇੱਕ ਪੰਜਾਬ ਦੀ ਬਹੁਤ ਹੀ Ultimate Location ਵਿਖਾਉਣ ਲੱਗੇ ਆ, ਜਿਹੜੀ ਹੁਸ਼ਿਆਰਪੁਰ ਦੇ ਥਾਣਾ ਡੈਮ ਤੋਂ 1 ਕਿਲੋਮੀਟਰ ਡਿਸਟੈਂਸ ਤੇ ਹੈ। ਇਸ ਲੋਕੇਸ਼ਨ ਦਾ ਨਾਮ ਹੈ ਹਿਡਨ ਹਿੱਲ ਫਾਰਮ। ਲੋਕੇਸ਼ਨ ਦੇ ਤੁਹਾਨੂੰ ਆਪਾਂ ਵਿਖਾਉਣੇ ਆ ਵੀ ਕਿੰਨੀ ਸ਼ਾਨਦਾਰ ਪੰਜਾਬ ਦੀ ਇੱਕ ਲੋਕੇਸ਼ਨ ਹੈ। ਆਪਾਂ ਉਹੀ ਪਾਣੀ ਵਾਲਾ ਰਸਤਾ ਜਿਹੜਾ ਇੱਕ ਬਣਦਾ, ਜਿਵੇਂ ਕੂਕਾਨੇਤ ਦੇ ਜੰਗਲਾਂ ਦਾ ਰਸਤਾ ਬਣਦਾ, ਆਪਾਂ ਉੱਥੇ ਘੁਮੱਕੜੀ ਕਮੇਟਿੰਗ ਕੀਤੀ, ਉਸ ਤਰ੍ਹਾਂ ਦਾ ਰਸਤਾ। ਤੇ ਇਧਰਲੀ ਸਾਈਡ ਤੇ ਆਹ ਕਿਆ ਬਾਤ ਹੈ ਯਾਰ। ਤੇ ਉਹ ਵੇਖ ਸਾਡੇ ਬੰਦੇ ਨੱਚਦੇ ਫਿਰਦੇ। ਉਹ ਆ ਕਿੱਧਰੋਂ ਆ ਗਿਆ? ਆ ਜੰਗਲ ਚੋਂ ਕਿੱਥੋਂ ਫੜ ਲਿਆਂਦਾ?
ਆ ਸੰਤਰੇ ਵਾਲੇ ਬੂਟੇ ਤੋਂ ਸੇਬ ਤੋੜਿਆ ਹੁਣੇ।
ਵਾਹ ਵਾਹ ਵਾਹ, ਕਿਆ ਬਾਤ ਹੈ ਯਾਰ। ਹਾਂ, ਆਹ ਬੋਤਲ ਵੀ ਤੋੜੀ ਹੈ, ਉਧਰ ਰੱਖ ਦਿਓ ਜੀ। ਤੇ ਇਹ ਹੈਗੀ ਕੀ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੀ Ultimate location hidden hill farm. ਕਿਆ ਬਾਤ ਹੈ ਯਾਰ। ਇਹ ਹੈ ਪੰਜਾਬ ਦਾ ਏਰੀਆ ਤੇ ਇਸ ਲੋਕੇਸ਼ਨ ਤੇ ਤੁਸੀਂ ਆ ਕੇ ਫੈਮਿਲੀ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ ਦੋਸਤੋ। ਇੱਥੇ ਤਿੰਨ ਰੂਮ ਹੈ, ਬਹੁਤ ਹੀ ਸ਼ਾਨਦਾਰ ਤੇ ਅਲਟੀਮੇਟ ਰੂਮ ਹੈ। ਇਸ ਤਰ੍ਹਾਂ ਬੱਚਿਆਂ ਦੇ ਖੇਡਣ ਲਈ ਪ੍ਰੋਗਰਾਮ ਹੈ। ਤੇ ਉਹ ਸਾਹਮਣੇ ਹੈਗੀ ਬੋਨ ਫਾਇਰ, ਇੱਥੇ ਆਪਾਂ ਬੋਨ ਫਾਇਰ ਵੀ ਕਰਾਂਗੇ। ਤੇ ਇੱਧਰ ਸਾਰਾ ਉਹ ਖੁੱਲੀ ਤੱਕ ਉਹ ਟਰੈਕਿੰਗ ਵੀ ਬਣਦੀ ਜੇ ਕੋਈ ਟਰੈਕਿੰਗ ਦਾ ਸ਼ੌਕੀਨ ਹੁੰਦਾ। ਤੇ ਇੱਧਰੋਂ ਗੱਲਬਾਤ ਪੂਰੀ ਸਿਰਾ ਹੈ, ਬੱਚਿਆਂ ਲਈ ਵੀ ਪੂਰਾ ਗੱਲਬਾਤ ਹੈਗੀ ਵਧੀਆ। ਤਿੰਨ ਰੂਮ ਦੋਸਤੋ, ਹਿਡਨ ਹਿੱਲ ਫਾਰਮ, ਬਰੋਟਾ ਫਾਰਮ ਜਿਹੜਾ ਹੈਗਾ ਟਿੱਬਾ ਨੰਗਲ, ਉਹਨਾਂ ਦੀ ਇਹ ਜਗ੍ਹਾ। ਤੇ ਪੂਰੇ ਸ਼ੈੱਡ should ਬਣੇ ਹੋਏ ਆ ਅੰਦਰ, ਗੱਡੀ ਗੁੱਡੀ ਆਪਦੀ ਤੁਸੀਂ ਅੰਦਰ ਲੱਗੂਗੀ ਤੁਹਾਡੀ, ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ। ਇੱਧਰੋਂ ਆਪਣਾ ਗੈਵੀ ਚੌਹਾਨ ਐਕਟੀਵਿਟੀ ਕਰ ਰਿਹਾ, ਪੂਰੀ ਸ਼ਾਨਦਾਰ ਐਕਟੀਵਿਟੀਆਂ ਇੱਥੇ। ਲੈ ਉਹ ਚੜੂਗਾ ਮੈਨੂੰ ਲੱਗਦਾ ਪਾਪੂਲਰ ਦਾ ਉੱਤੇ, ਉਹ ਤਾਂ ਜਾਊਗਾ ਮੈਨੂੰ ਲੱਗਦਾ। ਇਹ ਪੁੱਠੇ ਪੰਗੇ ਲੈਣਾ ਪੁੱਤ ਜੱਟਾਂ ਦਾ ਬੜਾ ਟੁੱਟ ਪੈਣਾ। ਇਹਨਾਂ ਦੀ ਕਿਚਨ ਹੈ, ਬਾਈ ਇੱਥੇ ਹੈਗਾ ਮੁੰਡਾ ਸਾਈ। ਤੇ ਆਹ ਦੇਖ ਲਓ, ਇੰਨੀ ਕੁ ਪਿਆਰੀ ਲੋਕੇਸ਼ਨ ਹੈ। ਅੰਦਰੋਂ ਤੁਹਾਨੂੰ ਆਪਾਂ ਆਹ ਇੱਧਰ ਦੀ ਕਿਚਨ ਹੈ, ਕਿਚਨ ਤੇ ਸਾਰਾ ਖਾਣਾ ਪੀਣਾ ਤੁਹਾਡਾ ਤਿਆਰ ਹੋ ਜਾਊਗਾ। ਉਹ ਤੁਹਾਨੂੰ ਦੱਸਦੇ ਵੀ ਕਿਵੇਂ ਤਿਆਰ ਹੋਊਗਾ।
ਮਸਾਲਾ
ਆਹ ਹੈਗਾ ਬੈਠਣ ਨੂੰ ਬੈੱਡ ਬੁੱਡ ਸੋਹਣੇ।
ਅੱਛਾ, ਇਹ ਆ ਜਿਹੜਾ SSID ਇਹੀ ਹੈ ਨਾ?
ਇਧਰੋਂ ਡਾਈਨਿੰਗ table ਤੇ ਆਹ ਹੈ ਸੋਹਣੇ ਰੂਮ ਆ ਦੋਸਤੋ, ਕਿਆ ਬਾਤਾਂ ਹੀ ਹੈ। ਤਿੰਨ ਰੂਮ ਹੈ ਇਸ ਲੋਕੇਸ਼ਨ ਤੇ। ਤੇ ਇਧਰੋਂ ਆਹ ਹੈਗਾ ਵਾਸ਼ਰੂਮ ਤੇ ਬੈਠਣ ਬੂਠਣ ਨੂੰ ਪੂਰੀ ਵਧੀਆ ਸ਼ਾਨਦਾਰ ਹੈਗੀ ਹੈ। ਦੂਸਰੇ ਰੂਮ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਇੱਕ ਰੂਮ ਆ ਗਿਆ, ਸੈਕੰਡ ਰੂਮ ਹੈ। ਪੂਰੇ ਟਾਈਮ ਪੀਸ ਵਗੈਰਾ ਲੱਗੇ ਹੋਏ ਆ। ਤੇ ਆਹ ਰੂਮ ਹੈਗਾ ਪੂਰਾ ਜਿਹੜਾ ਪੂਰਾ ਸਿਰਾ ਰੂਮ ਹੈ, ਜਿਹੜਾ ਵੱਡਾ ਜੀ ਤੇ ਤਿੰਨ ਚਾਰ ਬੰਦੇ ਆਰਾਮ ਨਾਲ ਪੈ ਸਕਦੇ ਆ। ਕਿਆ ਬਾਤਾਂ ਹੀ ਆ ਯਾਰ। ਆਹ ਅਲਮਾਰੀ ਤੁਹਾਡੇ ਸਮਾਨ ਰੱਖਣ ਨੂੰ, ਇੱਧਰੋਂ ਬਾਥਰੂਮ, ਗੀਜ਼ਰ ਗੁਜਰ ਦਾ ਪੂਰਾ ਪ੍ਰਬੰਧ ਹੈ ਇੱਥੇ, ਕੋਈ ਪ੍ਰੋਬਲਮ ਨਹੀਂ, ਗੀਜ਼ਰ ਲੱਗਿਆ ਹੋਇਆ। ਪੂਰੀ ਸ਼ਾਨਦਾਰ ਲੋਕੇਸ਼ਨ ਹੈਗੀ ਆ, ਆਪਾਂ ਕਹਿ ਸਕਦੇ ਹਾਂ ਪੰਜਾਬ ਦੀ ਇੱਕ Ultimate Location ਰੂਮ। ਦੋਸਤੋ, ਇੱਕ ਵਧੀਆ ਗੱਲ ਇਹ ਹੈ ਵੀ ਇੱਥੇ ਤੁਸੀਂ ਆਪਣਾ ਜਿਹੜਾ ਖਾਣ ਪੀਣ ਦਾ ਸਮਾਨ ਖੁਦ ਲੈ ਕੇ ਆਉਣਾ ਸਾਰਾ, ਜਿਹੜਾ ਵੀ ਤੁਸੀਂ ਖਾਣਾ ਚਾਹੁੰਦੇ ਹੋ, ਫਿਸ਼ ਖਾਣੀ ਹੈ, ਚਿਕਨ ਖਾਣਾ ਹੈ ਜਾਂ ਜੋ ਵੀ ਤੁਸੀਂ ਖਾਣਾ ਚਾਹੁੰਦੇ ਹੋ, ਸਾਰਾ ਸਮਾਨ ਤੁਹਾਨੂੰ ਖੁਦ ਨੂੰ ਲੈ ਕੇ ਆਉਣਾ ਪਊਗਾ। ਨੂਨ, ਮਿਰਚ, ਮਸਾਲਾ, ਗੰਢੇ, ਲਸਣ, ਪਿਆਜ਼, ਜਿਹੜਾ ਵੀ ਤੁਸੀਂ ਜਿਹੜਾ ਜਾਇਕਾ ਚਾਹੁੰਦੇ ਹੋ, ਉਹ ਸਾਰਾ ਸਮਾਨ ਤੁਹਾਨੂੰ ਲੈ ਕੇ ਆਉਣਾ ਪਊਗਾ। ਤੇ ਬਾਕੀ ਇੱਥੇ ਬਣਾਉਣ ਨੂੰ ਬੰਦਾ ਹੈਗਾ, ਚਿਕਨ ਖਾਣਾ, ਫਿਸ਼ ਖਾਣੀ ਹੈ, ਜੋ ਵੀ ਤੁਸੀਂ ਖਾਣਾ, ਸਾਰੀ ਆਈਟਮ ਉਹ ਤਿਆਰ ਕਰ ਸਕਦਾ। ਆਹ ਦੇਖ ਸਕਦੇ ਹੋ ਪੂਰੀ ਲੋਕੇਸ਼ਨ ਆ ਦੋਸਤੋ, ਤੁਹਾਨੂੰ ਦਿਖਾ ਸਕਦੇ ਹਾਂ ਆਪਾਂ। ਹੁਣ ਕੀ ਆ ਇਸ ਲੋਕੇਸ਼ਨ ਬਾਰੇ?
ਲੋਕੇਸ਼ਨ ਬਾਈ ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਮੈਂ ਤਾਂ ਕਹਿੰਦਾ ਖੁਸ਼ਕਿਸਮਤ ਬੰਦੇ ਆ ਜਿਹੜੇ ਐਡੀ ਸੋਹਣੀ ਲੋਕੇਸ਼ਨ ਤੇ ਆਉਂਦੇ ਆ। ਆਪਣੇ ਲੋਕਾਂ ਨੂੰ ਪਤਾ ਹੀ ਨਹੀਂ, ਉਹ ਪਹਾੜਾਂ ਤੇ ਭੱਜ ਗਏ, ਉੱਧਰ ਜਾ ਉੱਧਰ ਜਾ। ਪੰਜਾਬ 'ਚ ਹੀ ਇੰਨੀਆਂ ਸੋਹਣੀਆਂ ਥਾਵਾਂ ਨਾ ਵੀ ਬਹੁਤ ਬਿਊਟੀ ਆ ਪੰਜਾਬ 'ਚ ਯਾਰ। ਮੈਂ ਤਾਂ ਕਹਿੰਦਾ ਵੀ ਆ ਹੁਸ਼ਿਆਰਪੁਰ ਆ ਕੇ ਤਾਂ ਇੰਨਾ ਜੀ ਲੱਗਦਾ ਨਾ, ਇੰਨਾ ਜੀ, ਜਿੱਧਰ ਮਰਜ਼ੀ ਤੁਰੇ ਜਾਓ।
ਹੁਸ਼ਿਆਰਪੁਰ ਤਾਂ ਮੇਰੇ ਹਿਸਾਬ ਨਾਲ ਤੁਸੀਂ ਕੰਟੀਨਿਊ 15-20 ਦਿਨ ਲਗਾਤਾਰ ਘੁੰਮ ਸਕਦੇ ਹੋ, ਇੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਪਈਆਂ, ਪ੍ਰਕਿਰਤੀ ਫਾਰਮ, ਕਿੰਨੇ ਡੈਮ ਹੈ, ਨਾਰਾ ਡੈਮ ਹੋ ਗਿਆ, ਇਹ ਹੋ ਗਿਆ, ਹਨਾ।
ਕਿਆ ਬਾਤਾਂ ਹੀ ਆ ਮੈਂ ਨਾ। ਹਾਂ ਬਿਲਕੁਲ ਬਿਲਕੁਲ, ਪੂਰਾ ਐਕਸਪਲੋਰ ਕਰਨ ਵਾਲਾ ਬਹੁਤ ਕੁਛ ਹੈ ਇੱਥੇ ਦੇਖਣ ਵਾਲਾ ਬਾਈ, ਬਹੁਤ ਕੁਛ ਆ, ਬਹੁਤ ਕੁਛ ਆ।
ਤੇ
ਨੇਚਰ ਆ ਜਿਹੜੀ, ਬਿਊਟੀ ਆ ਤੇ ਪਹਾੜਾਂ ਦਾ ਤੇ ਜਿਹੜਾ ਹੈਗਾ ਸਮਤਲ ਆ ਜ਼ਮੀਨ, ਜੀ ਬਹੁਤ ਲੱਗਦਾ ਯਾਰ ਇੱਥੇ ਆ ਕੇ।
ਕੰਟੀਨਿਊ ਤੇ
ਸਿੱਧੂ ਸਾਹਿਬ ਨੂੰ ਸਪੈਸ਼ਲ ਹਾਂਗਕਾਂਗ ਤੋਂ ਸੱਦਿਆ ਵੀ ਅਸੀਂ ਟੂਰ ਤੇ ਜਾਣਾ, ਸ਼ਨੀਵਾਰ ਐਤਵਾਰ ਮੁੜਾਂਗੇ। ਇਹ ਵਿਚਾਰੇ 35-40 ਹਜ਼ਾਰ ਦੀ ਟਿਕਟ ਲੈ ਕੇ ਆਏ ਆ।
ਬਿਲਕੁਲ।
ਠੀਕ ਹੈ।
35-40 ਹਜ਼ਾਰ ਦੀ ਵੀ ਨਹੀਂ, ਸੌਰੀ ਮੈਂ ਗਲਤ ਕਹਿ ਰਿਹਾ, ਬਿਜ਼ਨਸ ਕਲਾਸ ਚ ਆਇਆ ਬਾਈ। ਆਪਣੇ ਬਾਂਸਲ ਸਾਹਿਬ ਉਰੇ ਆਓ, ਇੱਕ ਭੱਜ ਕੇ ਆਓ ਜੇ। ਮੈਂ ਇੱਕ ਸਵਾਲ ਹੈਗਾ ਛੋਟਾ ਜਿਹਾ, ਮੈਂ ਪੁੱਛ ਲਾਂ।
ਚੱਕ ਬੁੱਕ ਚੱਕ ਲਿਆ
ਚੰਗੋ, ਭੱਜ ਕੇ ਭੱਜ ਕੇ ਭੱਜ ਕੇ। ਹੁਣ ਤਾਂ ਮੋਸ਼ਨ ਬਣਿਆ ਛੱਤਰਾ ਹੁੰਦਾ, ਛੱਤਰਾ।
ਜਾ।
ਛੱਤਰੇ ਤੇ ਭੇਡੂ ਚ ਕੀ ਫਰਕ ਆ? ਪਿਛਲੀ ਵਾਰੀ ਦੱਸਿਆ ਸੀ।
ਅੱਛਾ, ਛਤਰੇ ਤੇ ਭੇਡੂ ਚ। ਹਾਂ। ਭੇਡੂ ਤਾਂ ਜਿਵੇਂ
ਇੰਪ੍ਰੈਸ਼ਨ ਦੇਖ ਮੂੰਹ ਦੇ ਇੰਪ੍ਰੈਸ਼ਨ।
ਭੇਡੂ, ਭੇਡੂ ਕੀ ਹੋ ਗਿਆ?
ਭੇਡੂ ਮੇਲ।
ਹਾਂ, ਮੇਲ।
ਜਿਹੜਾ ਹੋ ਗਿਆ ਯਾਨੀ ਕਿ ਭੇਡ ਦਾ ਘਰ ਵਾਲਾ।
ਹਾਂ।
ਭੇਡੂ ਹੋ ਗਿਆ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ। ਛੱਤਰਾ?
ਛਤਰਾ ਜਿਹੜਾ ਬੁੱਢਾ ਹੋ ਜਾਂਦਾ ਭੇਡੂ।
ਪੰਗਾ ਪੈ ਗਿਆ, ਪੰਗਾ ਪੈ ਗਿਆ ਗੈਵੀ ਦਾ ਤੇ ਬਾਂਸਲ ਦਾ। ਬਾਂਸਲ, ਤੇਰੇ ਨਾਲ ਹਰ ਵਾਰੀ ਹੁੰਦੀ ਹੈ ਯਾਰ, ਤੂੰ ਕੋਈ ਕਿਤਾਬ ਤੂੰ ਪੜ੍ਹ ਲਿਆ ਕਰ।
ਛੱਤਰਾ ਜਿਹੜਾ ਬੁੱਢਾ ਹੋ ਜਾਂਦਾ।
ਹੈ ਬਾਈ। ਬਾਂਸਲ ਸਾਹਿਬ, ਕਿਤਾਬ ਤੂੰ ਪੜ੍ਹਿਆ ਕਰੋ ਯਾਰ, ਇਹਦੇ ਕੋਲ ਟਿਊਸ਼ਨ ਹੀ ਰੱਖ ਲਾ।
ਮੈਂ ਹੁਣ ਬੱਕਰੀਆਂ ਪਾਲਣ ਦਾ ਕੰਮ ਸ਼ੁਰੂ ਕਰ
ਯਾਰ ਤੂੰ ਹਰ ਵਾਰੀ ਨਾ ਬਾਂਸਲ ਦਾ ਬਾਹਲਾ ਬੁਰੀ ਐਵੇਂ ਧਿਆਨ ਲੈਣਾ ਗਾ ਤੇ ਇਹ ਕੰਮ ਗਲਤ ਹੈ ਤੇਰਾ।
ਫੈਮਿਲੀ ਵਾਸਤੇ ਬਹੁਤ ਵਧੀਆ।
Best ਹੈ।
ਬੱਚੇ ਬਹੁਤ ਇੰਜੋਏ ਕਰਨਗੇ। ਇੱਧਰ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇੰਨਾ ਸਾਰਾ ਖੁੱਲ੍ਹਾ ਗਰਾਊਂਡ ਆ, ਇੱਥੇ ਕ੍ਰਿਕਟ ਖੇਡੀ ਚੱਲੋ, ਜੋ ਮਰਜ਼ੀ ਕਰੀ, ਐਕਟੀਵਿਟੀ ਜਿੰਨੀ ਮਰਜ਼ੀ ਕਰ ਲਓ। ਇੱਕ ਆਹ ਗਰਾਊਂਡ ਹੋ ਗਿਆ ਤੇ ਇੱਕ ਉੱਧਰ ਵੱਡਾ।
ਢਿੱਲੋਂ ਸਾਹਿਬ, ਬੈਟ ਬਾਲ ਲਿਆਵੇ।
ਜੋ ਮਰਜ਼ੀ ਖੇਡੀ ਚੱਲੋ ਤੁਸੀਂ।
ਅੱਛਾ, ਬੋਨ ਫਾਇਰ ਦਾ ਪ੍ਰਬੰਧ ਵੀ ਹੈਗਾ ਨਾ?
ਹਾਂ, ਬੋਨ ਫਾਇਰ ਦਾ ਵੀ ਪ੍ਰਬੰਧ ਹੈਗਾ।
ਕੀ ਬਾਤ ਹੈ ਯਾਰ। ਆਹ ਟਰੈਕਿੰਗ ਵੀ ਹੈਗੀ ਮੇਰੇ ਹਿਸਾਬ ਨਾਲ, ਉਹ ਸਾਹਮਣੇ।
ਟਰੈਕਿੰਗ ਵੀ ਹੈਗੀ ਆ।
ਹਨਾ, ਆਪਾਂ ਚੱਲ ਗਏ ਤੜਕੇ ਫਿਰ। ਦੋਸਤੋ, ਤੁਸੀਂ ਇਸ ਲੋਕੇਸ਼ਨ ਤੇ ਵਿਦ ਫੈਮਿਲੀ ਨਿਸ਼ਚਿੰਤ ਹੋ ਕੇ ਆ ਸਕਦੇ ਹੋ। ਬਹੁਤ ਹੀ ਸ਼ਾਨਦਾਰ, ਕਰਾਊਡ ਤੋਂ ਪਰੇ ਇਹ ਲੋਕੇਸ਼ਨ ਹੈ ਜਿੱਥੇ ਤੁਸੀਂ ਸ਼ਾਂਤੀ ਦੇ ਨਾਲ ਜਿਹੜੀ ਹੈਗੀ ਹੈ ਇੰਜੋਏ ਆਪਣੀ ਫੈਮਿਲੀ ਦੇ ਨਾਲ ਕਰ ਸਕਦੇ ਹੋ। ਤੇ ਕਿਆ ਬਾਤਾਂ ਲੋਕੇਸ਼ਨ ਆ ਦੋਸਤੋ। ਭੰਗੜੇ ਭੁੰਗੜੇ ਪੈ ਰਹੇ ਨੇ, ਕਿਆ ਬਾਤਾਂ ਨੇ।
ਇਹਨਾਂ ਵੀਡੀਓ ਬਣਾਵਾਂਗੇ।
ਤੇ ਇਧਰੋਂ
ਜਿਹਨੂੰ ਭੰਗੜਾ ਨਹੀਂ ਆਉਂਦਾ, ਉਹ ਇਸ ਗਾਣੇ ਤੋਂ ਪਾ ਸਕਦਾ।
ਕਿਹੜੀ ਹੈ ਯਾਰ ਇਹ ਮੱਛੀ ਬਿਨਾਂ ਕੰਡੇ?
ਪਤਾ ਨਹੀਂ, ਫਿਸ਼ ਪੁਸ਼ ਇਹੀ ਲਿਆਏ ਨਾ, ਪਤਾ ਹਰੀਕੇ ਪੱਤਣ ਵਾਲੀ ਕਿਹੜੀ ਲਿਆਂਦੀ ਇਹਨਾਂ ਨੇ। ਲੋ ਜੀ, ਆਪਣਾ ਖਾਣਾ ਪੀਣਾ ਹੋ ਰਿਹਾ ਤਿਆਰ, ਸਾਈਂ ਜੀ ਕਰ ਰਹੇ ਤਿਆਰ ਹਿੱਲ ਫਾਰਮ ਤੇ। ਸੰਧੂ ਸਾਹਿਬ ਨੇ ਪਲੇਟ ਪਲੂਟ ਚਕਵਾ ਲਈ ਆਪਦੇ ਜੋਗੀ, ਬਾਂਸਲ ਆ ਗਿਆ।
ਪੀਸ ਕਰ ਲਾਂਗੇ।
ਤੇ ਆਹ ਸਾਡਾ ਪਿਆ ਚਿਕਨ। ਵੀ ਸਿੱਧੂ ਸਾਹਿਬ ਹਾਂਗਕਾਂਗ ਵਾਲੇ ਸਾਡੇ ਬਣਾ ਰਹੇ ਨੇ ਲੈਮਨ ਚਿਕਨ। ਕਿਆ ਬਾਤ ਹੈ ਯਾਰ, ਪਹਿਲਾਂ ਬਾਈ ਨੇ ਖਵਾਤਾ ਯਾਰ, ਕਮਾਲ ਹੀ ਸੀ ਯਾਰ, ਮੈਂ ਤਾਂ ਨਹੀਂ ਖਾਧਾ ਇਹੋ ਜਿਹਾ ਕਦੇ। ਸਿੱਧੂ ਸਾਹਿਬ, ਪੂਰੀ ਯਾਰ ਘੈਂਟ ਗੱਲਬਾਤ ਹੈ।
ਬਾਈ ਨਾ ਘਿਓ, ਨਾ ਤੇਲ, ਕੁਛ ਨਹੀਂ ਪੈਣਾ, ਕੱਲੇ ਨੂਣ, ਮਿਰਚ, ਮਸਾਲਾ ਤੇ ਨਿੰਬੂ।
ਤੇ ਕਿੰਨਾ ਚਿਰ ਸੇਕਾ ਲਵਾਉਣਾ ਇਹਨੂੰ ਫਿਰ?
ਇਹਨੂੰ ਤਿੰਨ ਤੋਂ ਚਾਰ ਸੀਟੀਆਂ।
ਉਵੇਂ ਵਿੱਚ ਪਾ ਕੇ, ਹੈਂ?
ਬਸ।
ਬਾਹਲੀ ਛੇਤੀ ਬਣਿਆ ਯਾਰ, ਹਨਾ, ਉਹ ਵੀ। ਸਵਾਦ ਵੀ ਬਹੁਤ ਸੀ ਬਾਈ।
ਹਾਂ।
ਐ ਕਿਹਨੂੰ ਚਾਰ ਲਵਾਈ, ਅੱਗੇ ਤਿੰਨ ਲਵਾਂਗਾ ਸੀ।
ਚਾਰ ਲਵਾ ਦਿਆਂਗੇ।
ਅੱਗੇ ਤਿੰਨ ਸੀ ਨਾ, ਹੁਣ ਚਾਰ ਲਵਾ।
ਕੂਕਰ ਵੀ ਵਿਚਾਰਾ ਪੁਰਾਣਾ ਥੋੜਾ ਜਿਹਾ, ਪੰਜ ਛੇ ਲੱਗ ਹੀ ਜਾਣੀ ਨਾ।
ਲੋ ਵੀ ਸਿੱਧੂ ਸਾਹਿਬ ਤੇ ਇਧਰੋਂ HRR ਸਾਈਂ ਜੀ, ਦੋਨਾਂ ਦੀ ਜਿਹੜੀ ਹੈਗੀ ਹੈ ਸਾਂਝੀ ਕੋਸ਼ਿਸ਼, ਸਾਂਝੀ ਕੋਸ਼ਿਸ਼ ਤੇ ਬਣ ਲਿਆ ਲੈਮਨ ਚਿਕਨ। ਕੀ ਬਾਤ ਹੈ ਬਈ।
ਤੇ ਇੱਧਰ ਬਣ ਰਿਹਾ ਆਪਣਾ ਦੂਜਾ
ਉਹ ਕੜਾਹੀ ਕਿਹੜਾ?
ਤਰੀ ਵਾਲਾ।
ਤਰੀ ਵਾਲਾ ਕੜਾਹੀ ਚਿਕਨ।
ਹਾਂ।
ਵਾਹ ਬਈ ਸਿੱਧੂ ਸਾਹਿਬ, ਪ੍ਰਮਾਤਮਾ ਤੁਹਾਨੂੰ ਹੋਰ ਟੈਲੈਂਟ ਦੇਵੇ। ਆ ਘਮਾਉਂਦੇ ਯਾਰ, ਕੁੱਕਰ ਬੜਾ ਘਮਾਉਣਾ ਯਾਰ।
ਨਿਬੜ ਗਏ ਨਿੰਬੂ?
ਹਾਂਜੀ।
ਨਹੀਂ ਯਾਰ।
ਉਹ ਗੱਲਬਾਤ ਹੋ ਗਈ ਪੂਰੀ ਐਂਡ ਤੇ Lemon chicken ਹੋ ਗਿਆ ਤਿਆਰ ਤੇ ਕਲਾਕਾਰੀ ਹੈਗੀ ਆ ਸਿੱਧੂ ਸਾਹਿਬ ਦੀ ਤੇ ਬਾਈ ਸਾਈਂ ਜੀ ਜਿਹੜੇ ਹੈਗੇ ਆ ਹਿਡਨ ਹਿੱਲ ਫਾਰਮ ਦੇ ਉੱਤੇ, ਇਹਨਾਂ ਦੀ ਵੀ ਨਾਲ ਸਹਿਯੋਗ ਹੈ ਪੂਰਾ।
Lemon chicken.
ਤੇ ਚਲੋ ਫਿਰ ਆਪਾਂ ਹੁਣ ਦੇਣੇ ਆ ਛੱਕ ਇਹਨੂੰ।
ਉਹ ਫੇਰ ਤੁਰਿਆ ਗਿਆ ਜਦੋਂ ਚੌਥਾ ਹਿੱਸਾ ਰਹਿ ਗਈ।
ਚਲੋ ਸਾਹਿਬ ਜਿੰਦਾਬਾਦ। ਸਮਾਂ ਹੋ ਗਿਆ 11:30 ਤੇ ਇੱਥੇ ਚੱਲ ਰਹੀ ਹੈ ਬੋਨਫਾਇਰ ਪਾਰਟੀ। ਦੋਸਤ ਮਿੱਤਰ ਬੈਠੇ ਆ ਸਾਰੇ। ਥਾਣਾ ਡੈਮ, ਹਿਡਨ ਹਿੱਲ ਸਟੇਸ਼ਨ, ਕਿਆ ਬਾਤਾਂ ਨੇ, ਬਹੁਤ ਵਧੀਆ ਜਿਹੜਾ ਹੈਗਾ ਇੰਜੋਏ ਕੀਤਾ ਫੁੱਲ। ਤੇ ਹੁਣ ਆਪਾਂ ਖਾਣਾ ਖੁਣਾ ਖਾਵਾਂਗੇ। ਕਿਆ ਬਾਤਾਂ, ਬੋਨਫਾਇਰ ਪੂਰੀ ਚੱਲ ਰਹੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਸਵੇਰ ਦੀ ਆਪਣੀ ਹੈਗੀ ਹਿਡਨ ਹਿੱਲ ਫਾਰਮ ਤੋਂ ਤੇ ਆ ਸਾਥੀ ਸਾਰੇ ਕਸਰਤ ਕਰ ਰਹੇ ਨੇ। ਕਿਆ ਬਾਤਾਂ ਨੇ, ਮੌਸਮ ਪੂਰਾ এনवायरमेंਟ, ਕਿਆ ਬਾਤਾਂ ਨੇ ਦੋਸਤੋ। ਗੱਲਬਾਤ ਪੂਰੀ ਐਂਡ ਹੈ, ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰੇ ਨਿੰਬੂ ਨੂੰਬੂ ਇੱਥੇ ਲੱਗੇ ਹੋਏ ਨੇ। ਨਿੰਬੂ ਦਾ ਬੂਟਾ ਪੂਰਾ ਫੁੱਲ ਭਰਿਆ ਹੋਇਆ ਤੇ ਇਧਰੋਂ ਸੰਤਰੇ ਦੇਖ ਲਓ ਤੁਸੀਂ, ਸੰਤਰਿਆਂ ਦਾ ਵੀ ਪੂਰਾ ਫੁੱਲ ਹੈ। ਖਾਣ ਨੂੰ ਤੁਹਾਨੂੰ ਸੰਤਰੇ ਜਿਹੜੇ ਹੈਗੇ ਫ੍ਰੀ ਹੈ ਤੇ ਸਕੰਜਵੀ ਜੇਕਰ ਤੁਸੀਂ ਪੀਣੀ ਹੈ ਤਾਂ ਨਿੰਬੂ ਇਸੋਂ ਤੋੜ ਸਕਦੇ ਹੋ। ਬੰਦਾ ਹਜੇ ਆਪਣਾ ਚਾਹ ਵਾਲਾ ਆਇਆ ਨਹੀਂ, ਉਹਦਾ ਇੱਥੇ ਰੇੜੀ ਘਰ ਹੈ। ਕਿਆ ਬਾਤਾਂ ਦੋਸਤੋ, ਸੂਰਜ ਹਜੇ ਨਿਕਲਣਾ ਹੈ, ਮਸਤੀ ਹਜੇ ਕਰ ਰਹੇ ਨੇ ਬੰਦੇ ਆਪਣੇ, ਉੱਠ ਖੜੇ ਆ, ਉਹ ਵੀ ਤੁਹਾਨੂੰ ਦਿਖਾ ਦਈਏ। ਬਾਂਸਲ ਨੂੰ ਬੰਨ ਲਿਆ ਮੈਂ ਵੀਰ ਹੈ।
ਬੈਲਟ ਕੱਢੀ ਮਾੜੀ।
ਖੜ ਜਾ ਇੱਕ ਮਿੰਟ, ਰੁਕ ਜਾ।
ਬੈਲਟ ਦੇ। ਢਿੱਲੋਂ ਸਾਹਿਬ, ਜਿਹੜੀ ਲੋਕੇਸ਼ਨ ਬਹੁਤ ਖੂਬਸੂਰਤ ਆ, ਸਾਰਾ ਕੁਝ ਬਹੁਤ ਵਧੀਆ, ਬਸ ਥੋੜੀ ਸਰਵਿਸ ਦੀ ਪ੍ਰੋਬਲਮ ਆ। ਸਰਵਿਸ ਥੋੜੀ ਇਦੋਂ ਵਧੀਆ ਹੋਣੀ ਚਾਹੀਦੀ ਆ, ਕਿਉਂਕਿ ਆਪਾਂ ਜਦੋਂ ਲੋਕਾਂ ਨੂੰ ਕਵਾਂਗੇ ਕਿ ਇੱਥੇ ਆਓ ਤਾਂ ਜੇ ਇਸ ਤਰ੍ਹਾਂ ਹੋਇਆ ਤਾਂ ਵੀ ਚਾਹੁੰਦੇ ਸੀਗੇ ਹਨਾ ਵੀ ਫੈਮਿਲੀ ਲੈ ਕੇ ਆਈਏ ਨਾਲ, ਤਾਂ ਵੀ ਇਹਦਾ ਥੋੜਾ ਸੁਧਾਰ ਕਰਨਾ ਚਾਹੀਦਾ ਇਹਦੇ ਵਿੱਚ।
ਬਿਲਕੁਲ
ਪੰਜਾਬੀਆਂ ਨੂੰ ਇੱਕ ਚੀਜ਼ ਹੀ ਚਾਹੀਦੀ ਹੁੰਦੀ ਹੈ ਸਵੇਰੇ ਸਵੇਰੇ, ਹੋਰ ਭਾਵਾਂ ਦੀ ਕੁਛ ਮਿਲੇ ਚਾਹੇ ਨਾ ਮਿਲੇ, ਠੀਕ ਆ ਵੀ ਚਾਹ ਟਾਈਮ ਨਾਲ ਮਿਲ ਜੇ, ਬਸ ਇਹੀ ਹੁੰਦਾ।
ਚਾਹ।
ਉਹੀ ਕੰਮ ਲੱਸੀ ਹੋ ਗਿਆ।
ਮਤਲਬ 6 ਵਜੇ ਦਾ ਕਹਿ ਕੇ 9 ਵੱਜ ਗਿਆ।
ਬਾਈ 9 ਵੱਜ
ਤੇ ਬਾਹਰੋਂ ਲੋਕ ਲੱਗਿਆ ਹੋਇਆ।
ਬਾਹਰੋਂ ਲੋਕ
ਬਾਹਰੋਂ ਲੋਕ ਲਾ ਗਿਆ ਨਾ ਦੱਸ ਬੰਦਾ ਯਾਰ ਚਾਹ ਤੋਂ ਬਿਨਾਂ ਕਰੂਗਾ ਕੀ?
ਸਿੱਧੂ ਸਾਹਿਬ, ਕੀ ਕਹਿਣਾ ਚਾਹੁੰਦੇ?
ਨਾ ਬੰਦਾ ਟਾਇਲਟ ਜਾਣ ਜੋਗਾ, ਨਾ ਨਹਾਉਣ ਜੋਗਾ, ਨਾ ਤਿਆਰ ਹੋਣ ਜੋਗਾ।
ਬਾਈ ਯਾਰ ਰਾਤ ਦੇ ਤਾਂ ਅਸੀਂ ਠੀਕ ਆ, ਵਧੀਆ ਇੰਜੋਇਮੈਂਟ ਕਰੀ ਜਾਂਦੇ ਆ, ਪਰ ਬੰਦੇ ਨੂੰ ਟਾਈਮ ਦਿੱਤਾ ਸੀ 7:30 ਤੋਂ 8 ਦਾ।
ਬਾ ਹੁਣ ਆਉਂਦਾ ਵੀ ਨਹੀਂਗਾ।
9 ਵੱਜ ਗਏ ਆ ਤੇ ਅਸੀਂ ਆ ਹਾਰ ਕੇ ਬਲੈਕ ਟੀ ਬਣਾਈ ਬਿਨਾਂ ਦੁੱਧ ਤੋਂ
100% ਮੈਨੂੰ ਲੱਗਦਾ ਵੀ ਬੰਦਾ ਆਉਂਦਾ ਨਹੀਂਗਾ।
9 ਵੱਜ ਗਏ ਹੁਣ, 9 9:30 ਤੋਂ ਅਸੀਂ ਆਪਾਂ
ਹੁਣ ਨਹੀਂ ਆਉਂਦਾ,
ਤੇ ਰਹਿੰਦਾ ਖੁੰਦਾ
ਜਿੱਦਾਂ ਲਾ ਕੇ ਚਲੇ।
ਹੁਣ ਨਹੀਂ ਆਉਂਦਾ।
ਬਾਹਰ ਨੂੰ, ਬਾਹਰ ਗੇਟ ਨੂੰ ਲੌਕ ਲਾ ਗਿਆ। ਜੇ ਕਿਸੇ ਨੂੰ ਐਮਰਜੈਂਸੀ ਹੋਵੇ ਜਾਂ ਅਸੀਂ ਹੁਣ ਜਾਣਾ ਹੋਵੇ, ਦੱਸ ਹੁਣ ਕੀ ਕਰੀਏ?
ਹਾਂ ਹਾਂ ਬਿਲਕੁਲ।
ਇਹ ਕੀ ਸਰਵਿਸ ਹੋਈ?
ਹਾਂ ਸਫਰੀ ਸਾਹਿਬ, ਕਿਵੇਂ ਆ?
ਹਾਂਜੀ। ਗੱਲ ਇਹ ਆ ਵੀ ਜਿਵੇਂ ਸਾਰਿਆਂ ਨੇ ਕਹਿਤਾ, ਗੱਲ ਤਾਂ ਉਹੀ ਆ ਕਿ ਪ੍ਰਾਪਰਟੀ ਬਹੁਤ ਵਧੀਆ, ਲੋਕੇਸ਼ਨ ਬਹੁਤ ਵਧੀਆ।
ਉਹ ਕਿਹੜਾ ਆ ਗਿਆ ਬਾਈਕਰ?
ਪਰ ਜਿਹੜੀ
ਉਹ ਆ ਗਿਆ।
ਉਹ ਵੇਖ ਲਓ ਬਾਈ, ਹੁਣ ਆਇਆ ਭਰਾਵੋ। ਆ ਗਿਆ, ਓਏ ਆ ਗਿਆ। ਟਾਈਮ ਦੇਖੋ ਭਾਈ ਦਾ। ਆ ਹੁਣ ਆਇਆ ਵੇਖ, ਲੋਕ ਲੱਗੇ ਵੇ ਬੰਦਰ ਆ ਦੇਖ ਲੈ ਹੁਣ। ਨੌ ਉਹ ਸਾਈਂ, ਕੀ ਹੋ ਗਿਆ ਤੈਨੂੰ? ਕੀ ਯਾਰ, ਤੂੰ 7 ਵਜੇ ਕਹਿ ਕੇ
ਹੋ ਗਏ ਯਾਰ ਜਮਾਂ।
ਦੁਕਾਨ ਲੇਟ ਖੋਲ੍ਹੀ ਹੈ।
ਯਾਰ ਤੂੰ ਆਪ ਤਾਂ ਆ ਜਾਂਦਾ, ਅਸੀਂ ਇੱਧਰ ਸੌ ਕੁਛ ਕਰਨਾ ਸੀਗਾ।
ਲਓ ਬਈ,
ਗਜਰੇਲਾ ਗਏ ਸੋਹਲਾ ਸਾਹਿਬ ਲੈ ਕੇ ਤੇ ਬਹੁਤ ਹੀ ਸਵਾਦ ਹੈ ਦੇਸੀ ਘਿਓ ਦਾ ਗਜਰੇਲਾ।
ਧੰਨਵਾਦ ਬਾਈ।
ਕੀ ਬਾਤ ਹੈ, ਬਹੁਤ ਬਹੁਤ thank you.
ਬਾਈ, ਧੰਨਵਾਦ ਤੁਹਾਡਾ।
ਚੋਲਾ ਸਾਹਿਬ। ਹਾਂ ਬਾਈ, ਕਿਵੇਂ ਲੱਗਿਆ ਅੱਗੇ ਵੀ?
ਇਹ ਦੂਜਾ ਭਰਾ।
ਕੱਲ ਨਾਲੋਂ ਵੀ ਸਵਾਦ ਲੱਗ ਰਿਹਾ ਦੁਬਾਰਾ ਗਰਮ ਕੀਤਾ।
ਹਨਾ, ਠੀਕ ਹੈ।
ਇਹ ਨਾ ਤੜਕਾ ਲੱਗ ਗਿਆ ਬਾਬਾ, ਜਿਵੇਂ ਸਾਗ ਪਿਆ ਨਹੀਂ ਸਵਾਦ ਲੱਗਦਾ, ਐਵੇਂ ਮੈਨੂੰ ਲੱਗਦਾ ਕਿ ਇਹ ਵੀ ਸਵਾਦ ਲੱਗਦਾ ਪਿਆ ਓਏ।
ਸਿੱਧੂ, ਬੱਲੇ ਬੱਲੇ ਆ।
ਸਿਰਾ ਸਿਰਾ ਗਰਮ ਬੜਾ ਵੀ।
ਔਰ ਸੈਕਸ਼ਨ ਉਹੀ ਲੱਗੀਆਂ ਹੁੰਦੀਆਂ, ਵੀਡੀਓ ਕੰਟੈਂਟ ਤੇ ਲੱਗ ਜਾਂਦੀਆਂ।
ਉਹ ਐਂ ਕਰਦੇ ਆ, ਵੈਸੇ ਤਾਂ 5500 ਦੀ ਗੱਲ ਹੋਈ ਹੈ ਨਾ, ਤੈਨੂੰ ਦੱਸਿਆ ਸੀਗਾ।
ਠੀਕ ਹੈ ਜੀ, ਹਾਂਜੀ।
ਤੇ ਪਰ ਅਸੀਂ ਰਾਇ ਕਰੀ, ਤੈਨੂੰ ਮੈਂ ਕਿਹਾ ਸੀ ਪੰਜ ਦੇਵਾਂਗੇ, ਵੀ ਉਹਨਾਂ ਆਪੇ ਗੱਲ ਕਰ ਲਵਾਂ, ਪਰ ਮੇਰੇ ਦੋਸਤ ਕਹਿੰਦੇ ਵੀ ਆਪਾਂ ਐ ਨਹੀਂ ਕਰਨਾ, ਆਪਾਂ 5500 ਦੀ ਗੱਲ ਕਰੀਏ ਤਾਂ 5500 ਹੀ ਦੇਣਾ।
ਠੀਕ ਹੈ ਜੀ।
ਠੀਕ ਹੈ, ਫਿਰ ਅਸੀਂ ਇਹ ਕਹਿੰਦੇ ਵੀ ਆਪਾਂ ਨਹੀਂ ਐ ਕਰਨਾ, ਤੂੰ ਤਾਂ ਜਿਹੜੀ ਸਾਡੇ ਨਾਲ ਕਰੀ ਕਰੀ।
ਠੀਕ ਹੈ ਜੀ।
ਥੋੜੀ ਸਰਵਿਸ ਵਧੀਆ ਕਰ ਯਾਰ।
ਲੈ ਵੀ ਦੋਸਤੋ, ਪੂਰੀ ਫੁੱਲ ਤਿਆਰੀ ਹੈ ਹੁਣ ਉੱਥੋਂ ਜਾਣ ਦੀ ਆਪਣੀ ਆਹ ਲੋਕੇਸ਼ਨ ਤੋਂ ਛੱਡਣ ਨੂੰ ਤਿਆਗ ਰਹੇ ਹਾਂ ਆਪਾਂ ਤੇ ਪੂਰੇ ਬਾਈਕ ਬੁੱਕ ਲਾਈਨ 'ਚ ਲਾ ਕੇ ਜਿਹੜੇ ਹੈਗੇ ਆ, ਹੁਣ ਫੋਟੋ ਫਾਟੋ ਕਰਾਂਗੇ ਤੇ ਇੱਥੋਂ ਚੱਲਾਂਗੇ। ਭੰਗੜੇ ਭੁੰਗੜੇ ਪੂਰੇ ਪੈ ਰਹੇ, ਸਿੱਧੂ ਸਾਹਿਬ ਹਾਂਗਕਾਂਗ ਵਾਲੇ ਪੂਰੇ ਨਾਗਨ ਡਾਂਸ ਕਰ ਰਹੇ ਆ। ਹੁਣ ਕਰਾਂਗੇ ਤਿਆਰੀ। ਹੁਣ ਥਾਣਾ ਡੈਮ, ਥਾਣੇ ਡੈਮ ਤੇ ਆਪਾਂ ਤੁਹਾਨੂੰ ਫੇਰ ਲੋਕੇਸ਼ਨ ਦਿਖਾਵਾਂਗੇ ਅਗਲੀ।
We have the thing when man them like, you know we have the thing them love.
ਦੋਸਤੋ, ਆਹ ਰਸਤਾ ਜਾਂਦਾ ਹਿਡਨ ਹਿੱਲ ਲੋਕੇਸ਼ਨ ਵੱਲ ਨੂੰ। ਕਿਆ ਬਾਤ ਆ, ਪੂਰਾ ਐਡਵੈਂਚਰ ਭਰਿਆ ਰਸਤਾ ਇਹ ਦੋਸਤੋ। ਮੋਟਰਸਾਈਕਲਾਂ ਲਈ, ਕਾਰਾਂ ਲਈ ਕੋਈ ਪ੍ਰੋਬਲਮ ਨਹੀਂ, ਤੁਸੀਂ ਖੁੱਲ੍ਹ ਕੇ ਆ ਸਕਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਵੀ ਆ ਨਾ ਸਕਦੇ। ਤੇ ਆਹਾ ਹਾ, ਬਹੁਤ ਹੀ ਐਡਵੈਂਚਰ ਭਰਿਆ ਰਸਤਾ ਦੋਸਤੋ, ਕਮਾਲ ਹੀ ਹੈ ਪੂਰੀ। ਉਧਰੋਂ ਬੰਦ ਆ ਮੈਨੂੰ ਲੱਗਦਾ। ਹਾਂ ਓਏ, ਆਹ ਦੇਖ ਲਓ ਕਿੰਨਾ ਬਿਊਟੀਫੁਲ ਰਸਤਾ ਹੈ।
ਇਹ ਕੰਟੈਂਟ ਮੇਰਾ।
ਦੋਸਤੋ, ਆਪਾਂ ਪਹੁੰਚ ਗਏ ਥਾਣਾ ਡੈਮ। ਬਾਈਕ ਬੂਕ ਲਾਤੇ ਆ ਤੇ ਇੱਥੋਂ ਹੁਣ ਆਪਾਂ ਚੱਲਾਂਗੇ ਉਹ ਅੱਗੇ ਨੂੰ, ਜਿੱਥੇ ਹੱਟ ਬਣੀਆਂ ਫੋਰੈਸਟ ਡਿਪਾਰਟਮੈਂਟ ਦੀਆਂ। ਆ ਜਾਓ ਫਿਰ, ਉਹ ਸਾਹਮਣੇ ਹੱਟ ਹੈ ਦੋਸਤੋ।